ਅੱਜ ਜੀ ਅਸੀਂ ਸਯੁਜਕਤ ਮੋਰਚੇ ਨੂੰ ਅੱਜ ਕੌਣ ਮਿਲਦੇ ਜਿਹੜਾ ਇੱਥੇ ਸਕੂਲ ਦਾ ਪ੍ਰਿੰਸੀਪਲ ਉਹਨੂੰ ਮਲੇ ਸੀਗੇ ਉਹਨਾਂ ਦੇ ਇੱਕ ਸਾਡੇ ਇੱਕ ਮਾਮਲਾ ਧਿਆਨ ਚ ਆਇਆ ਸੀ ਜਿੰਨੇ ਪੇਰੈਂਟ ਸੀ ਸ਼ਿਕਾਇਤ ਕਰਦੇ ਸੀਗੇ ਜਥੇ ਬੰਨੀਆਂ ਕੋਲ ਪਹੁੰਚ ਕਰਦੇ ਸੀ ਉਹਨਾਂ ਦਾ ਇਹ ਸ਼ਿਕਾਇਤ ਸੀਗੀ ਵੀ ਇਹ ਇੱਕ ਮਤਲਬ ਡੈਰੀਆ ਦੇ ਨਾਂ ਤੇ ਫੀਸਾਂ ਵਧਾਉਣ ਦੇ ਨਾਂ ਤੇ ਹੋਰ ਕਈ ਤਰ੍ਹਾਂ ਦੇ ਇਹ ਜਿਹੜੀਆਂ ਗੱਲਾਂ ਆ ਉਹ ਲਿਆ ਲਿਆ ਕੇ ਵੀ ਲੋਕਾਂ ਦੀ ਲੁੱਟਾ ਉਹ ਵਧਾਈ ਹੈ ਇਹਨਾਂ ਨੇ ਜਿਵੇਂ ਐਤ ਕੀ ਇਹਨਾਂ ਨੇ ਅਸੀਂ ਜਿਹੜਾ ਇਹਦਾ ਜੋਰ ਲਾ ਕੇ ਦੇਖਿਆ ਸੀ 3000 ਬੱਚੇ ਦਾ ਵੀ 1 ਕਰੋੜ 38 ਲੱਖ ਰੁਪਏ ਜਾਨੀ 1.5 ਕਰੋੜ ਦਾ ਫਿਰ ਇਸਤੇ ਜਿਹੜਾ ਦਿਵਾਰੇ ਵੱਧੂ ਬੋਝ ਪਾਇਆ ਇਹਨਾਂ ਨੇ ਤੇ ਬਾਕੀ ਜਿਹੜਾ 400 ਡੈਰੀਆਂ ਵਾਲਾ ਜਿਹੜਾ ਨਵਾਂ ਲਾਇਆ ਉਹ ਆਟਾ ਦੇ ਨਾਲ ਵੀ ਇਹਦੇ ਤੋਂ ਅਸੀਂ ਇਹ ਹਿਸਾਬ ਕਿਤਾਬ ਲਾਉਂਦੇ ਸੀ ਵੀ 2 ਕਰੋੜ ਦਾ ਫਿਰ ਇਸਤੇ ਇਕੱਲੇ ਸਕੂਲ ਨੇ ਬੋਝ ਪਾਤਾ ਇਸ ਹਾਲ ਚ ਇਸ ਕਰਕੇ ਇਹ ਕਈ ਨਾਵਾਂ ਤੇ ਇੱਕ ਨਾਤੇ ਜਿਹੜੀ ਕਈ ਨਾਵਾਂ ਤੇ ਲੁੱਟ ਕਰਦੇ ਆ ਉਹਨਾਂ ਦਾ ਡੈਰ ਦਾ ਲੈ ਆਇਆ ਇਹ ਮਾਮਲਾ ਪਹਿਲਾਂ ਫੀਸਾਂ ਵਧਾਉਣ ਦਾ ਸੀਗਾ ਤੇ ਵੀ ਜਾਨੀ ਐ ਕਰਕੇ ਇਹਨਾਂ ਨੇ ਇੱਕ ਲੁੱਟ ਦਾ ਤੇ ਕਮਾਈ ਦਾ ਇੱਕ ਸਾਧਨ ਬਣਾ ਰੱਖਿਆ ਜਿਵੇਂ ਪਹਿਲਾਂ ਕੌਮੈਂਟ ਦਾ ਨਾਂ ਸੀ ਜਦੋਂ ਨਾਂ ਇਹਦਾ ਵਿਗੜਾ ਸੀ ਜਾਨੀ ਹੁਣ ਉਹੋ ਗੱਲ ਵੀ ਹੈਣੀ ਸਾਰਿਆਂ ਦੀ ਸ਼ਿਕਾਇਤ ਇਹ ਸੀ ਵੀ ਪਹਿਲਾਂ ਅਰਗੀ ਜਿਹੜੀ ਇਹਦੇ ਵਿੱਚ ਹੁਣ ਉਹ ਵਿੱਦਾ ਹੈਣੀ ਤੇ ਜਿਹੜੀ ਲੋਟਾ ਲੋਟੇ ਕੋਈ ਬੜਾ ਜਿਹੜੀ ਬਧਾਈ ਹੋਈ ਹੈ ਨਾ ਪਿਆਰ ਕਿਸ ਤਰ੍ਹਾਂ ਦਾ ਹੋ ਗਿਆ ਸਿੱਖਿਆ ਦਾ ਤੇ ਸੂਚਨਾ ਕੀ ਅੱਗੇ ਨਾਲ ਵਧੀਆਂ ਹੈ ਕਿ ਜਿਵੇਂ ਇਹਨਾਂ ਨੇ ਸਹੂਲਤ ਦੇ ਨਾਂ ਦੀ ਤਾਂ ਕੋਈ ਚੀਜ਼ ਨਹੀਂ ਦਿੱਤੀ ਸਾਨੂੰ ਜੀ ਇੱਥੇ ਕੋਈ ਪਾਰਕਿੰਗ ਹੈ ਨਹੀਂ ਮੋਟਰਸਾਈਕਲ ਖੜੇ ਆਹ ਬੱਚਾ ਦੇ ਸਾਰੇ ਖੜੀਆਂ ਸਕੂਟੀਆਂ ਖੜੀਆਂ ਮੋਟਰਸਾਈਕਲ ਖੜੀਆਂ ਸਾਰੇ ਬਾਹਰ ਖੜੀਆਂ ਵਿਕਲ ਜਿੰਨੇ ਵੀ ਖੜੇ ਆ ਬਾਕੀ ਸੇ ਪਾਣੀ ਦੀ ਕੋਈ ਸਹੂਲਤ ਨਹੀਂ ਦਿੱਤੀ ਸਾਨੂੰ ਅਸੀਂ ਸਯੁਗਤ ਮੋਰਚਾ ਦੀ ਸਾਰੀ ਟੀਮ ਹੁਣੇ ਇੱਥੇ ਅੰਦਰੋਂ ਆਏ ਆ ਕੋਈ ਪਾਣੀ ਦੀ ਸਹੂਲਤ ਨਹੀਂ ਦਿੱਤੀ ਸੀ ਬਾਕੀ ਨਾ ਕੋਰ ਬੈਠਣ ਦੀ ਸਹੂਲਤ ਹੈ ਇੱਥੇ ਬਿਜੋਗੋ ਪੇਅਰਸ ਮੀਟਿੰਗ ਲੈਣੀ ਹੋਵੇ ਇਹਨਾਂ ਨੇ ਕੋਈ ਸਹੂਲਤ ਲੈਣਾ ਕੋਈ ਸਹੂਲਤ ਹੁੰਦੀ ਸੀ ਸਾਨੂੰ ਵੀ ਜਾਣੀ ਇਸ ਤਰ੍ਹਾਂ ਦਾ ਵੀ ਸਹੂਲਤ ਕੋਈ ਹੈ ਨਹੀਂ ਕੱਲਾ ਇੱਕ ਲੁੱਟ ਦਾ ਸਾਧਨ ਹੁਣ ਤਾਂ ਇਹ ਲੱਗਦਾ ਵੀ ਇਹ ਇੱਕ ਲੁੱਟ ਦਾ ਸਾਧਨ ਬਣ ਕੇ ਰਹਿ ਗਿਆ ਜਿਹੜਾ ਇਕਨੋਮਰ ਸਕੂਲ ਹੈ ਉਹ ਅਗਲਾ ਤੁਹਾਡਾ ਕੀ ਹੈ ਇੱਕ ਗੱਲ ਕਰਕੇ ਆਇਆ ਕਿ ਅਸੀਂ ਅਸਟੇਨ ਸਾਹਿਬ ਅਸੀਂ ਅਸਾਂ ਜਿਹੜਾ ਅਗਲਾ ਪ੍ਰੋਗਰਾਮ ਹੈ ਜੀ ਉਹ ਕ੍ਰੈਸ਼ ਦੀ ਅਮਨ ਅਸੀਂ ਆ ਤਾਂ ਮੰਗ ਪੱਤਰ ਦੇਵਾਂਗੇ ਇਸ ਗੱਲਾਂ ਤੇ ਉਸ ਮੰਗ ਪੱਤਰ ਤੋਂ ਬਾਅਦ ਬਣਾਉਣਾ ਜ਼ਤਬੰਦੀ ਕੀ ਨਾਲ ਫਿਰ ਦੁਬਾਰਾ ਕਿਵੇਂ ਨਜਿਸਣਾ ਚਾਹੀਦਾ ਇਸ ਗੱਲ ਨੂੰ

और गवर्नमेंट के रूल के अनुसार बताया तो और जो 400 है अपना ना एक साल में जो भी स्टेशनरी चीज देते हैं उसका फीस है 400 ठीक है और है ना इसके बारे में जो कंसर्न अपना किसान यूंट के लोग ने आके मुझे बताया है तो अपना हायर मैनेजमेंट से बात करता हूँ और उसको डिस्कस करके जो सोलूशन लेता हूँ